ਬਹੁਤ ਹੀ ਪਿਆਰੇ ਵਿਦਿਆਰਥੀਓ ਅਤੇ ਸਤਿਕਾਰਯੋਗ ਅਧਿਆਪਕ ਸਾਥੀਓ, ਜੋ ਵੀ ਹੈਂਡਰਾਈਟਿੰਗ ਸਿੱਖ ਰਹੇ ਹੋ ਤੁਸੀਂ, ਵੱਖ-ਵੱਖ ਵੱਖਰਾਂ ਅੱਖਰਾਂ ਦੀ ਬਣਾਵਟ ਹੈ ਜਿਹੜੀ ਉਹ ਸਿੱਖੀ। ਅੱਜ ਮੈਂ ਜੋ ਤੁਹਾਨੂੰ ਦੱਸਣ ਲੱਗਿਆ ਉਹ ਹੈ ਲਗਾ ਮਾਤਰਾ ਅੱਖਰਾਂ ਨੂੰ ਲਾਉਣੀਆਂ, ਠੀਕ ਢੰਗ ਨਾਲ ਕਿਵੇਂ ਲਾਉਣੀਆਂ। ਦੇਖੋ, ਜਿਵੇਂ ਆਪਾਂ ਬਿਹਾਰੀ ਤੋਂ ਸ਼ੁਰੂ ਕਰ ਰਹੇ ਹਾਂ, ਮੈਂ ਇੱਕੋ ਹੀ ਅੱਖਰ ਲਊਂ, ਸੱਸਾ। ਫਿਰ ਸਿਹਾਰੀ, ਇਹ ਨਾਲ ਟੱਚ ਨਹੀਂ ਹੋਊ ਅੱਖਰ ਦੇ। ਆਹ ਭਾਗ ਗੋਲ ਭਾਗ, ਗੋਲ ਭਾਗ ਹੈ ਜੋ ਅੱਖਰ ਆਹ ਅੱਖਰ ਦੇ ਨੇੜੇ ਜਾ ਲੱਗਦਾ, ਪਰ ਨਾਲ ਟੱਚ ਨਹੀਂ ਹੁੰਦਾ। ਇੱਕ ਵਾਰੀ ਫਿਰ ਦੇਖੋ, ਸਿਹਾਰੀ ਤੇ ਬਿਹਾਰੀ। ਹੁਣ ਹੈ ਲਾਵਾਂ। ਇਹ ਲਗਭਗ ਜਿੰਨਾ ਚੌੜਾ ਅੱਖਰ ਹੈ ਓਨਾ ਕੁ ਹੁੰਦਾ, ਤੀਹ ਡਿਗਰੀ ਤੇ ਹੁੰਦਾ, ਤੀਹ ਡਿਗਰੀ ਦਾ ਕੋਣ। ਇੱਕ ਸਿਰੇ ਤੇ ਜਾ ਕੇ ਤੁਸੀਂ ਦਬਾ ਦਿਓ, ਇੱਧਰ ਜਾ ਕੇ ਪੈਨ ਦੇ ਜਿਹੜਾ ਢਿੱਲਾ ਛੱਡ ਦਿਓ, ਇੱਧਰੋਂ ਦਬਾ ਦੇਣਾ, ਉੱਧਰ ਜਾ ਕੇ ਢਿੱਲਾ ਛੱਡਣਾ, ਨਾਲ ਟੱਚ ਨਹੀਂ ਹੁੰਦਾ, ਲਾਈਨ ਦੇ ਨਾਲ ਟੱਚ ਨਹੀਂ ਹੁੰਦਾ। ਲਾਵਾਂ ਦੋ ਲਾ ਦਿਆਂਗੇ ਤਾਂ ਦਲਾਵਾਂ। ਇੱਕ ਵਾਰੀ ਫੇਰ ਦੇਖ ਸਕਦੇ ਹੋ, ਮੂਹਰੋਂ ਮੋਟਾਈ ਹੁੰਦੀ ਹੈ, ਪਿੱਛੋਂ ਜਾ ਕੇ ਇਹ ਪਤਲਾ ਹੋ ਜਾਂਦਾ ਹੈ ਲਾਈਨ ਦੀ ਸੇਧ 'ਚ। ਮੰਨ ਲਓ ਜੇ ਨਾਲ ਵੀ ਜੁੜ ਜੇ ਤਾਂ ਜਾ ਕੇ ਆਹ ਲਾਈਨ ਦੇ ਨਾਲ ਟੱਚ ਹੋਵੇ। ਹੁਣ ਹੈ ਹੋੜਾ, ਇਹ ਵੀ ਓਨਾ ਕੁ ਚੌੜਾ ਜਿੰਨੀ ਚੌੜਾਈ ਹੈ ਅੱਖਰ ਦੀ। ਕਨੌੜਾ ਦੇਖੋ, ਟਿੱਪੀ, ਔਂਕੜ, ਦੁਲੈਂਕੜ, ਥੋੜ੍ਹੀ ਜਿਹੀ ਗੋਲਾਈ ਚ। ਸਿਹਾਰੀ, ਬਿਹਾਰੀ, ਲਾਵਾਂ, ਦੁਲਾਵਾਂ, ਹੋੜਾ, ਕਨੌੜਾ। ਇਹਨਾਂ ਨੂੰ ਦੇਖ ਕੇ ਤੁਸੀਂ ਵੱਖ-ਵੱਖ ਸ਼ਬਦ ਬਣਾ ਕੇ ਦੇਖਣੇ ਆ। ਜਿਵੇਂ ਅਸੀਂ ਸੀਰ ਲਿਖ ਸਕਦੇ ਹਾਂ। ਸਿਰ, ਸ਼ੇਰ, ਸੈਰ, ਸੋਰ ਪਾ ਸਕਦੇ ਹਾਂ। ਇਸ ਤਰ੍ਹਾਂ ਅਸੀਂ ਵੱਖ-ਵੱਖ ਲਗਾ ਮਾਤਰਾ ਦੇ ਸ਼ਬਦ ਬਣਾ ਕੇ ਲਿਖ ਸਕਦੇ ਹੋ। ਉਮੀਦ ਹੈ ਤੁਹਾਨੂੰ ਇਹਨਾਂ ਦੀ ਸਮਝ ਲੱਗੀ ਹੋਊਗੀ। ਤੁਸੀਂ ਆਪੋ ਆਪਣੀ ਕਾਪੀ ਤੇ ਅੱਜ ਇਹ ਲਗਾ ਮਾਤਰਾ ਦੀ ਪ੍ਰੈਕਟਿਸ ਕਰਨੀ ਹੈ, ਵੱਖ-ਵੱਖ ਸ਼ਬਦ ਬਣਾ ਕੇ ਦੇਖਣੇ ਆ। ਤੁਸੀਂ ਧਿਆਨ ਨਾਲ ਦੇਖਿਆ, ਸੁਣਿਆ, ਬਹੁਤ ਬਹੁਤ ਧੰਨਵਾਦ।